ਇਹ ਨਹੀਂ ਹੈ ਕਿ ਸੂਬੇ 'ਚ ਕੋਈ ਅਮਨੋ ਅਮਾਨ ਖਰਾਬ ਹੈ ਜਾਂ ਅਮਨੋ ਅਮਾਨ ਦੀ ਸਥਿਤੀ ਨਹੀਂ ਹੈ, ਬਹੁਤ ਵਧੀਆ ਸ਼ਾਂਤਮਈ ਸੂਬਾ ਹੈ ਸਾਡਾ। ਸਾਡਾ ਨਾਲ ਲਗਵਾ ਹਰਿਆਣਾ ਸੂਬਾ, ਜਿਹਦੀ ਲਾਅ ਐਂਡ ਆਰਡਰ the position ਜਿਹੜੀ ਮੈਂ ਦੱਸ ਰਿਹਾ ਕਿ ਲਿਸਟ ਆਈ ਹੈ, ਉਹਦੇ ਵਿੱਚ 17ਵਾਂ 18ਵਾਂ ਨੰਬਰ ਹੈ ਹਰਿਆਣੇ ਦਾ। ਜਿਹੜੀ ਭੜਕਾਉਣ ਵਾਲੀ ਬਿਆਨਬਾਜ਼ੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਬਿਆਨਬਾਜ਼ੀ ਕਰਕੇ।
ਸੰਦੀਪ ਜੀ, ਭਾਜਪਾ ਵਾਲੇ ਇੱਥੇ ਕਹਿੰਦੇ ਨੇ, ਤੁਹਾਡੇ ਵਿਰੋਧੀ ਤਾਂ ਉਹ ਇੱਥੇ ਕਹਿੰਦੇ ਨੇ Punjab ਦਾ ਤਾਂ ਹਾਲ ਹੀ ਬੜਾ ਮਾੜਾ ਹੋ ਗਿਆ ਇਸ ਟਾਈਮ।
ਇਹ ਤਾਂ ਭਾਜਪਾ ਦੇ ਦੱਸੇ ਨਾ ਜੀ, ਸੈਂਟਰ ਦੀ ਰਿਪੋਰਟ ਹੈ ਉਹ ਵੀ, ਜਿਹਦੇ 'ਚ Punjab ਨੂੰ ਨੰਬਰ 2 ਦੀ ਪੋਜੀਸ਼ਨ ਦਿੱਤੀ ਗਈ ਹੈ।
ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ, ਕਤਲੋਗਾਰਤ ਹੋ ਰਹੀ ਹੈ, ਲੁੱਟ ਖੋਹਾਂ ਹੋ ਰਹੀਆਂ।
ਜਿਨ੍ਹਾਂ ਦੇ ਉੱਤੇ ਰਾਜ ਕਰਦੀ ਹੈ ਭਾਜਪਾ, ਕਹਿੰਦੇ ਅਸੀਂ 18 ਤੋਂ 19 ਸੂਬਿਆਂ 'ਚ ਰਾਜ ਕਰਦੇ ਹਾਂ ਦੇਸ਼ 'ਚ, ਤਾਂ ਭਾਜਪਾ ਆਪਣੇ ਸੂਬਿਆਂ ਦੀ ਗਿਣਤੀ ਕਰ ਲੇ, ਕਿੰਨਿਆਂ ਦੇ ਸੂਬਿਆਂ 'ਚ ਉਹਨਾਂ ਦੇ ਵਿੱਚ ਲਿਸਟ 'ਚ ਕਿਹੜੇ ਕਿਹੜੇ ਨੰਬਰ ਨੇ। ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਜਿਹੜੀ ਬਿਆਨਬਾਜ਼ੀ ਹੈ ਭਾਜਪਾ ਵਾਲੇ ਉਹ ਬਾਜ਼ ਆਣ।
ਜਿਹੜੇ Punjab ਦੇ ਇੰਡਸਟਰੀਜ਼ ਨੇ ਉਹ ਕਹਿੰਦੇ ਯੂਪੀ ਵਾਲੇ ਪਾਸੇ ਕਰਾਰ ਕਰਕੇ ਬੈਠੇ ਨੇ। ਉਹਨਾਂ ਨੇ ਹਾਲਾਂਕਿ ਕੱਲ ਵੀ ਅਸੀਂ ਇੱਕ ਖਬਰ ਚਲਾਈ ਸੀ ਵੀ 2,30 ਕਰੋੜ ਦਾ ਉਹ ਕਰਾਰ ਕਰਕੇ ਬੈਠੇ ਨੇ ਯੂਪੀ, ਕਹਿੰਦੇ ਆਪਣੇ ਘਰ ਵਾਲੇ ਤਾਂ ਪਹਿਲਾਂ ਸਾਂਭ ਲਓ।
ਹੁਣ ਅਸੀਂ ਵਾਪਸ ਯੂਪੀ ਦੇ ਵਿੱਚ ਜਾ ਰਹੇ ਹਾਂ, ਯੋਗੀ ਸਾਹਿਬ ਸਾਨੂੰ ਉੱਥੇ ਵਧੀਆ ਸਹੂਲਤਾਂ ਦੇ ਰਹੇ ਨੇ, ਤੇ ਇਹ ਉਹਨਾਂ ਦਾ ਆਪਣਾ ਅਧਿਕਾਰ ਹੈ ਕਿ ਉਹ Punjab 'ਚ ਫੈਕਟਰੀ ਲਗਾਉਣਗੇ ਕਿ ਜਾਂ ਉੱਥੇ ਲਗਾਉਣਗੇ।
ਨਮਸਕਾਰ, ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ ਨਜ਼ਰੀਆ ਬਿਯੋਂਡ ਦਾ ਵੇ। ਅੱਜ Punjab ਦੀ ਪੁਲਿਸ ਸੂਬੇ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਚੰਗੀ ਤਰ੍ਹਾਂ ਬਣਾਏ ਰੱਖਣ ਲਈ ਮੁਸਤੈਦ ਨਜ਼ਰ ਆਈ। ਅੱਜ ਉਹਨਾਂ ਨੇ ਬੜੇ ਸਰਚ ਆਪਰੇਸ਼ਨ ਕੀਤਾ ਜਲਾਲਾਬਾਦ, ਫਰੀਦਕੋਟ, ਪਟਿਆਲਾ ਵਿਖੇ ਤੇ ਹੋਰ ਵੀ ਕਈ ਥਾਵਾਂ ਤੇ। ਆਓ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਡੀਆਈਜੀ ਸਾਹਿਬ ਇਸ ਸਰਚ ਆਪਰੇਸ਼ਨ ਨੂੰ ਲੈ ਕੇ ਕੀ ਕੁਝ ਕਹਿ ਰਹੇ ਨੇ।
ਜੋ ਡੀਜੀਪੀ Punjab ਸਾਹਿਬ ਵੱਲੋਂ
ਇਹ ਕਾਫੀ ਜਿਵੇਂ ਥਾਣੇ ਪਹਿਲਾਂ ਵੀ ਢੱਕੇ ਗਏ ਨੇ, ਸਿਕਿਉਰਿਟੀ ਵਧਾਈ ਗਈ, ਕੈਮਰੇ ਲਗਾਏ ਗਏ ਨੇ।
ਜੀ।
ਕਿ ਸਾਰੇ ਜ਼ਿਲ੍ਹਿਆਂ 'ਚ Punjab 'ਚ ਸਰ ਕੈਮਰੇ ਸੀਸੀਟੀਵੀ ਲਗਾਏ ਗਏ ਨੇ, ਕਿ ਆਖਰਕਾਰ ਕਈ ਇਨਪੁਟ ਵੀ ਪਹਿਲਾਂ ਮਿਲਦੀਆਂ ਰਹੀਆਂ ਨੇ, ਜਿਵੇਂ ਆਰਪੀਜੀ ਅਟੈਕ ਪਿੱਛੇ ਜੰਤਰ ਧਾਰਾ, ਇਸ ਤਰ੍ਹਾਂ ਦੇ ਇਨਪੁਟ ਨੇ।
ਇਨਪੁਟਸ ਤਾਂ ਦੇਖੋ ਉਹ ਰੈਗੂਲਰ ਜੋ ਵੀ ਚੱਲਦੀਆਂ ਰਹਿੰਦੀਆਂ ਨੇ ਇਨਪੁਟਸ, ਔਰ ਇਹ ਜਿਹੜੀ ਜਨਰਲ ਇਹਤਿਆਤ ਹੈ ਇਹ ਪੁਲਿਸ ਵੱਲੋਂ ਆਪਣੇ ਕੈਂਪ ਸਿਕਿਉਰਿਟੀ ਦੇ ਰਿਗਾਰਡਿੰਗ ਵੀ ਔਰ ਏਰੀਆ ਦੇ ਵਿੱਚ ਜਨਰਲ ਸਿਕਿਉਰਿਟੀ ਦੇ ਰਿਗਾਰਡਿੰਗ ਵੀ ਜਿਹੜੀ ਉਹ ਕੀਤੀ ਜਾ ਰਹੀ ਹੈ।
ਬਿਲਕੁਲ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਰਚ ਆਪਰੇਸ਼ਨ ਚਲਾਇਆ ਗਿਆ। ਯਾਰ ਇਸੇ ਮੁੱਦੇ ਤੇ ਸਾਡੇ ਨਾਲ ਜੁੜਨਗੇ ਆਮ ਆਦਮੀ ਪਾਰਟੀ ਦੇ ਆਗੂ ਸੰਦੀਪ ਬੰਦੂ ਜੀ। ਆਓ ਉਹਨਾਂ ਦਾ ਸਵਾਗਤ ਵੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਵੀਰ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ।
ਸੰਦੀਪ ਜੀ, ਕਿਵੇਂ ਦੇਖਦੇ ਹੋ ਅੱਜ ਸਾਰੇ ਜ਼ਿਲ੍ਹਿਆਂ 'ਚ ਲਗਭਗ ਮਤਲਬ ਐਸਐਸਪੀ ਲੈਵਲ ਤੱਕ ਉਹਨਾਂ ਨੂੰ ਅਗਵਾਈ ਕਰਦੇ ਹੋਏ ਨਜ਼ਰ ਆਏ, ਸਰਚ ਆਪਰੇਸ਼ਨ ਚਲਾਇਆ ਗਿਆ, ਨਾਕੇ ਲਾਏ ਗਏ, ਇਹਨੂੰ ਕਿਵੇਂ ਦੇਖਦੇ ਹੋ?
ਸੁਰਿੰਦਰ ਭਾਜੀ, ਦੇਖੋ, Punjab 'ਚ ਪਹਿਲਾਂ ਹੀ ਸਾਡਾ ਅਮਨੋ ਅਮਾਨ ਹੈ, ਸਾਡਾ ਸੂਬਾ ਪਹਿਲਾਂ ਹੀ ਸ਼ਾਂਤਮਈ ਹੈ। ਦੇਖੋ, ਕੱਲ ਪਰਸੋਂ ਇੱਕ ਸੈਂਟਰ ਦੀ ਰਿਪੋਰਟ ਵੀ ਆਈ ਹੈ ਜਿਹਦੇ 'ਚ ਸੂਬਾ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the position ਹੈ, ਅਸੀਂ ਪੂਰੇ ਦੇਸ਼ 'ਚ ਨੰਬਰ 2 ਤੇ ਹਾਂ, ਯਾਨੀ ਕਿ ਇੰਨੀ ਵਧੀਆ ਸਾਡੀ ਪੋਜੀਸ਼ਨ ਹੈ ਪੂਰੇ ਦੇਸ਼ ਦੇ ਵਿੱਚ। ਤਾਂ ਇਹਦਾ ਇੱਕ ਰੂਟੀਨ ਤਾਂ ਪੁਲਿਸ ਕਰ ਰਹੀ ਹੈ, ਤਾਂ ਅੱਛੀ ਗੱਲ ਹੈ। ਲਾਅ ਐਂਡ ਆਰਡਰ ਦੇ ਨਾਲ ਲੋਕਾਂ 'ਚ ਵੀ ਵਿਸ਼ਵਾਸ ਬਣਿਆ ਰਹਿੰਦਾ ਹੈ ਕਿ ਸਰਕਾਰ ਲੋਕਾਂ ਦੇ ਪ੍ਰਤੀ ਸੰਜੀਦਾ ਹੈ, ਸਰਕਾਰ ਲੋਕਾਂ ਦੇ ਪ੍ਰਤੀ ਕੰਮ ਕਰ ਰਹੀ ਹੈ, ਤਾਂ ਬਹੁਤ ਵਧੀਆ ਹੈ। ਅੱਜ ਪੂਰੇ ਜਿਹੜਾ ਸਰਚ ਆਪਰੇਸ਼ਨ, ਤਾਂ ਇਹਦੇ ਨਾਲ ਜਿਹੜਾ ਸ਼ਰਾਰਤੀ ਜਿਹੜੇ ਅਨਸਰ ਹੈ ਉਹਨਾਂ ਤੇ ਵੀ ਨਕੇਲ ਪਾਉਣ ਦੇ ਵਿੱਚ ਮਦਦ ਮਿਲਦੀ ਹੈ। ਉਹਨਾਂ ਨੂੰ ਵੀ ਪਤਾ ਕਿ ਪੁਲਿਸ ਮੁਸਤੈਦ ਹੈ, ਮੁਸਤੈਦੀ ਨਾਲ ਕੰਮ ਕਰ ਰਹੀ ਹੈ ਪੁਲਿਸ। ਅਸੀਂ ਕੋਈ ਅਣਸੁਖਾਵੀਂ ਘਟ ਰਹੀ ਹੈ ਜਾਂ ਕੋਈ ਲੁੱਟ ਖੋਹ ਦੀ ਵਾਰਦਾਤ ਨਹੀਂ ਕਰਾਂਗੇ, ਨਹੀਂ ਤਾਂ ਅਸੀਂ ਸਲਾਖਾਂ ਪੈਣਗੀਆਂ। ਤਾਂ ਬਹੁਤ ਵਧੀਆ ਉਪਰਾਲਾ Punjab ਸਰਕਾਰ ਦਾ। ਸਾਡੇ ਮਾਨਯੋਗ ਵੱਡੇ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਸਿੰਘ ਮਾਨ ਸਾਹਿਬ ਸਾਡੇ Punjab ਦੇ ਹੋਮ ਮਿਨਿਸਟਰ ਵੀ ਹੈ, ਤਾਂ ਉਹਨਾਂ ਦੇ ਕਾਰਜਕਾਲ 'ਚ, ਉਹਨਾਂ ਦੀ ਅਗਵਾਈ 'ਚ ਸਾਡੀ Punjab ਪੁਲਿਸ ਵਧੀਆ ਕੰਮ ਕਰ ਰਹੀ ਹੈ। ਔਰ ਇਹ ਨਹੀਂ ਹੈ ਕਿ ਸੂਬੇ 'ਚ ਕੋਈ ਅਮਨੋ ਅਮਾਨ ਖਰਾਬ ਹੈ ਜਾਂ ਅਮਨੋ ਅਮਾਨ ਦੀ ਸਥਿਤੀ ਨਹੀਂ ਹੈ, ਬਹੁਤ ਵਧੀਆ ਸ਼ਾਂਤਮਈ ਸੂਬਾ ਹੈ ਸਾਡਾ। ਸਾਡਾ ਨਾਲ ਲਗਵਾ ਹਰਿਆਣਾ ਸੂਬਾ, ਜਿਹਦੀ ਲਾਅ ਐਂਡ ਆਰਡਰ the position ਜਿਹੜੀ ਮੈਂ ਦੱਸ ਰਿਹਾ ਕਿ ਲਿਸਟ ਆਈ ਹੈ, ਉਹਦੇ ਵਿੱਚ 17ਵਾਂ 18ਵਾਂ ਨੰਬਰ ਹੈ ਹਰਿਆਣੇ ਦਾ, ਔਰ ਸਾਡਾ Punjab ਹੈ ਜਿਹੜਾ ਲਾਅ ਐਂਡ ਆਰਡਰ the position ਹੈ ਨੰਬਰ 2 ਤੇ ਹੈ। ਤਾਂ ਅਸੀਂ ਨਹੀਂ ਕਹਿੰਦੇ ਹੈਗੇ ਕਿ ਕੋਈ ਪੋਜੀਸ਼ਨ ਖਰਾਬ ਹੈ ਜਾਂ ਕੁਛ ਹੈ। ਮੈਂ ਪਹਿਲਾਂ ਹੀ ਕਹਿ ਰਿਹਾ ਕਿ ਸਾਡਾ ਸੂਬਾ ਬਹੁਤ ਸ਼ਾਂਤਮਈ ਹੈ, ਪੂਰੇ ਦੇਸ਼ 'ਚ ਬਹੁਤ ਵਧੀਆ ਸ਼ਾਂਤੀ ਨਾਲ ਅਸੀਂ ਵਿਚਰ ਰਹੇ ਹਾਂ। ਸਾਡਾ ਦੇਸ਼ ਦੇ ਵਿੱਚ ਜਿਹੜਾ Punjab ਹੈ ਬਹੁਤ ਸਹੀ ਢੰਗ ਨਾਲ ਇੱਕ ਵਧੀਆ ਮੰਜ਼ਿਲ ਵੱਲ ਵਧ ਰਿਹਾ ਹੈਗਾ। ਵਿਰੋਧੀ ਧਿਰਾਂ ਵੱਲੋਂ ਤਾਂ ਬੇਫਜ਼ੂਲ ਭੜਕਾਉਣ ਵਾਲੀ ਬਿਆਨਬਾਜ਼ੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਬਿਆਨਬਾਜ਼ੀ ਕਰਕੇ।
ਬਟ ਸੰਦੀਪ ਜੀ, ਸੰਦੀਪ ਜੀ,
Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਰੰਗਲਾ, ਖੁਸ਼ਹਾਲ ਔਰ ਦੇਸ਼ ਦਾ ਨੰਬਰ 1 ਸੂਬਾ ਬਣਨ ਲਈ ਅਗਰਸਰ ਹੈ, ਅੱਗੇ ਵਧ ਰਿਹਾ ਉਹਨਾਂ ਦੀ ਅਗਵਾਈ 'ਚ।
ਪਰ ਸੰਦੀਪ ਜੀ, ਤੁਸੀਂ ਜਿਸ ਦਾ ਹਵਾਲਾ ਵੀ ਦੇ ਰਹੇ ਹੋ, ਕੇਂਦਰ ਸਰਕਾਰ ਵੱਲੋਂ ਰਿਪੋਰਟ ਆਈ ਹੈ ਤੇ ਕੇਂਦਰ ਸਰਕਾਰ ਮਤਲਬ ਭਾਜਪਾ ਵਾਲੇ ਇੱਥੇ ਕਹਿੰਦੇ ਨੇ, ਤੁਹਾਡੇ ਵਿਰੋਧੀ ਤਾਂ ਉਹ ਇੱਥੇ ਕਹਿੰਦੇ ਨੇ Punjab ਦਾ ਤਾਂ ਹਾਲ ਹੀ ਬੜਾ ਮਾੜਾ ਹੋ ਗਿਆ ਇਸ ਟਾਈਮ। ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ, ਕਤਲੋਗਾਰਤ ਹੋ ਰਹੀ ਹੈ, ਲੁੱਟ ਖੋਹਾਂ ਹੋ ਰਹੀਆਂ। ਅਸ਼ਵਨੀ ਸ਼ਰਮਾ ਜੀ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਜਾਂ ਤਾਂ ਹੁਣ ਸੈਂਟਰ ਦੀ ਮੰਨੀਏ, ਉਹ ਰਿਪੋਰਟ ਦੀ ਮੰਨੀਏ, ਜਾਂ ਇੱਥੋਂ ਵਾਲੇ ਭਾਜਪਾ ਵਾਲਿਆਂ ਦੀ ਮੰਨੀਏ?
ਇਹ ਤਾਂ ਭਾਜਪਾ ਦੇ ਦੱਸੇ ਨਾ ਜੀ, ਸੈਂਟਰ ਦੀ ਰਿਪੋਰਟ ਹੈ ਉਹ ਵੀ, ਜਿਹਦੇ 'ਚ Punjab ਨੂੰ ਨੰਬਰ 2 ਦੀ ਪੋਜੀਸ਼ਨ ਦਿੱਤੀ ਗਈ ਹੈ। ਉਹਦੇ 'ਚ ਭਾਜਪਾ ਦੇ ਸੂਬੇ ਕਿੰਨੇ ਨੇ, ਉਹਨਾਂ ਦੀ ਜਿਹੜੇ ਜਿਨ੍ਹਾਂ ਦੇ ਉੱਤੇ ਰਾਜ ਕਰਦੀ ਆ ਭਾਜਪਾ, ਕਹਿੰਦੇ ਅਸੀਂ 18 ਤੋਂ 19 ਸੂਬਿਆਂ 'ਚ ਰਾਜ ਕਰਦੇ ਆ ਦੇਸ਼ 'ਚ, ਤਾਂ ਭਾਜਪਾ ਆਪਣੇ ਸੂਬਿਆਂ ਦੀ ਗਿਣਤੀ ਕਰ ਲੇ ਕਿੰਨਿਆਂ ਦੇ ਸੂਬਿਆਂ 'ਚ, ਉਹਨਾਂ ਦੇ ਵਿੱਚ ਲਿਸਟ 'ਚ ਕਿਹੜੇ ਕਿਹੜੇ ਨੰਬਰ ਨੇ। ਮੈਂ ਤੁਹਾਨੂੰ ਪੜੋਸੀ ਦਾ ਪੜੋਸੀ ਸੂਬੇ ਹਰਿਆਣਾ ਦਾ ਵੇਰਵਾ ਦਿੱਤਾ, ਉਹਨਾਂ ਦਾ 17ਵਾਂ 18ਵਾਂ ਨੰਬਰ ਹੈ। ਤਾਂ ਇਹ ਆਪਣੇ ਗਿਰੇਬਾਨ 'ਚ ਝਾਕਣ ਨਾ ਭਾਜਪਾ ਵਾਲੇ, ਜਿਹੜੇ Punjab ਨੂੰ ਦੱਸਦੇ ਨੇ ਕਿ Punjab ਦਾ ਮਾਹੌਲ ਠੀਕ ਨਹੀਂ ਹੈ, Punjab ਦਾ ਅਮਨੋ ਅਮਾਨ ਖਰਾਬ ਹੈ ਜਾਂ Punjab 'ਚ ਸਥਿਤੀ ਠੀਕ ਨਹੀਂ ਹੈ, ਤਾਂ ਬੇਫਜ਼ੂਲ ਦੀ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਜਿਹੜੀ ਬਿਆਨਬਾਜ਼ੀ ਹੈ ਭਾਜਪਾ ਵਾਲੇ ਉਹ ਬਾਜ਼ ਆਣ। Punjab ਵਧੀਆ ਢੰਗ ਨਾਲ ਵਿਚਰ ਰਿਹਾ, Punjab 'ਚ ਸਾਡਾ ਭਾਈਚਾਰਾ ਕਾਇਮ ਹੈ, ਵਧੀਆ ਢੰਗ ਨਾਲ ਲੋਕ ਰਹਿ ਰਹੇ ਨੇ, ਕੰਮਕਾਰ ਕਰ ਰਹੇ ਨੇ, ਤਰੱਕੀ ਵੱਲ ਵਧ ਰਹੇ ਨੇ, ਹਰ ਗਰੰਟੀ ਪੂਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਚਾਹੇ ਉਹ ਬਿਜਲੀ ਸੰਬੰਧੀ ਹੈ, ਚਾਹੇ ਉਹ ਮੁਹੱਲਾ ਕਲੀਨਿਕ ਬਣਾਉਣ ਸੰਬੰਧੀ ਹੈ, ਤਾਂ ਸਕੂਲ ਵਧੀਆ ਬਣਾਏ ਜਾ ਰਹੇ ਨੇ। ਕੱਲ ਸਾਡੇ ਪਟਿਆਲੇ 'ਚ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪਹੁੰਚ ਰਹੇ ਨੇ, ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਸਾਹਿਬ ਵੀ ਪਹੁੰਚ ਰਹੇ ਨੇ, ਇੱਕ ਸਕੂਲ ਦਾ ਉਹਨਾਂ ਨੇ ਨਿਰੀਖਣ ਕਰਨਾ ਹੈ। ਤਾਂ ਇਹ ਨਹੀਂ ਕਹਿ ਸਕਦੇ ਕਿ ਕੰਮ ਨਹੀਂ ਹੋ ਰਿਹਾ, ਕੰਮ ਬਹੁਤ ਵਧੀਆ ਹੋ ਰਿਹਾ। ਹਲੇ 8 ਤੋਂ 9 ਮਹੀਨੇ ਹੋਏ ਨੇ, ਉਹ Punjab ਤਰੱਕੀ ਦੀ ਲੀਹਾਂ ਤੇ ਦੁਬਾਰਾ ਵਾਪਸ ਆ ਰਿਹਾ ਹੈਗਾ।
ਸੰਦੀਪ ਜੀ, ਕੱਲ ਵੀ ਤੁਸੀਂ ਦੇਖਿਆ ਹੋਣਾ ਕਿਵੇਂ ਵਿਕਰਮਜੀਤ ਸਿੰਘ ਮਜੀਠੀਆ ਬਰਸੇ ਨੇ, ਕਹਿੰਦੇ ਕਿ ਬਾਹਰੋਂ ਤਾਂ ਤੁਸੀਂ ਇਨਵੈਸਟਮੈਂਟ ਵਾਸਤੇ ਜਾ ਰਹੇ ਹੋ, ਚੇਨਈ ਚਲੇ ਜਾਂਦੇ ਹੋ, ਹੈਦਰਾਬਾਦ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਜੀ ਫਰੈਂਕਫਰਟ ਜਰਮਨੀ ਤੱਕ ਦੌਰਾ ਕਰ ਲੈਂਦੇ ਨੇ, ਲੇਕਿਨ ਜਿਹੜੇ Punjab ਦੇ ਇੰਡਸਟਰੀਜ਼ ਨੇ ਉਹ ਕਹਿੰਦੇ ਯੂਪੀ ਵਾਲੇ ਪਾਸੇ ਕਰਾਰ ਕਰਕੇ ਬੈਠੇ ਨੇ। ਉਹਨਾਂ ਨੇ ਹਾਲਾਂਕਿ ਕੱਲ ਵੀ ਅਸੀਂ ਇੱਕ ਖਬਰ ਚਲਾਈ ਸੀ ਵੀ 2,30,00,000 ਕਰੋੜ ਦਾ ਉਹ ਕਰਾਰ ਕਰਕੇ ਬੈਠੇ ਨੇ ਯੂਪੀ, ਕਹਿੰਦੇ ਆਪਣੇ ਘਰ ਵਾਲੇ ਤਾਂ ਪਹਿਲਾਂ ਸਾਂਭ ਲਓ।
ਵੀਰ ਜੀ, ਇਹ ਤਾਂ ਹਰੇਕ ਮੁੱਖ ਮੰਤਰੀ ਚਾਹੁੰਦਾ ਕਿ ਮੇਰੇ ਸੂਬੇ 'ਚ ਨਿਵੇਸ਼ ਹੋਏ, ਵਧੀਆ ਵਧੀਆ ਕੰਪਨੀਆਂ ਆਣ, ਫੈਕਟਰੀਆਂ ਲਗਾਉਣ, ਲੋਕਾਂ ਨੂੰ ਰੋਜ਼ਗਾਰ ਮਿਲੇ, ਨੌਜਵਾਨ ਰੋਜ਼ਗਾਰ ਵੱਲ ਜਾਣ, ਰੋਜ਼ ਸਵੇਰੇ ਉੱਠਣ, ਤਿਆਰ ਹੋਣ, ਨਹਾ ਧੋ ਕੇ ਰੋਟੀ ਦਾ ਡੱਬਾ ਲੈ ਕੇ ਫੈਕਟਰੀ ਨੂੰ ਜਾਣ। ਤਾਂ ਇਹ ਹਰੇਕ ਮੁੱਖ ਮੰਤਰੀ ਦਾ ਫਰਜ਼ ਹੈ। ਮਾਨ ਸਾਹਿਬ ਪੂਰੇ ਦੇਸ਼ 'ਚ ਘੁੰਮ ਰਹੇ ਨੇ, ਵੱਡੇ ਵੱਡੇ ਜਿਹੜੇ ਉਦਯੋਗਿਕ ਘਰਾਣੇ ਆ ਉਹਨਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਨੇ ਔਰ ਵੱਡਾ ਨਿਵੇਸ਼ Punjab 'ਚ ਹੋਣ ਜਾ ਰਿਹਾ। ਬਾਕੀ ਰਹੀ ਕਿ Punjab ਦੇ ਜਿਹੜੇ ਆਪਣੇ ਉਰੇ ਉਦਯੋਗਿਕ ਘਰਾਣੇ ਆ, ਅਗਰ ਦੂਜੀਆਂ ਸਟੇਟਾਂ 'ਚ ਵੀ ਆਪਣੇ ਕਾਰੋਬਾਰ ਨੂੰ ਨੇ ਤਾਂ ਇਹਦੇ 'ਚ ਕੋਈ ਗਲਤੀ ਨਹੀਂ ਹੈਗੀ। ਇਹਦਾ ਮਤਲਬ ਉਹ Punjab 'ਚ ਜਿਹੜਾ ਕਾਰੋਬਾਰ ਕਰ ਰਹੇ ਨੇ ਉਹ ਬੜਾ ਉਹਨਾਂ ਨੂੰ ਫਾਇਦਾ ਹੋ ਰਿਹਾ, ਦੋ ਪੈਸੇ ਹੋ ਰਹੀ ਹੈ, ਤਾਂ ਹੀ ਉਹ ਦੂਜੇ ਸੂਬਿਆਂ 'ਚ ਜਾ ਕੇ ਫੈਕਟਰੀਆਂ ਲਗਾ ਰਹੇ ਨੇ ਨਾ। ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਆਪਣਾ ਕਾਰੋਬਾਰ ਨਾ ਵਧਾਉਣ।
ਨਹੀਂ ਨਹੀਂ ਸੰਦੀਪ ਜੀ, ਇੱਥੇ ਮੈਂ ਤੁਹਾਨੂੰ ਬਿਆਨ ਵੀ ਕੋਟ ਕਰਦਾ ਵੀ ਕੱਲ ਜਦੋਂ ਇੰਡਸਟਰੀਜ਼ ਨਾਲ ਗੱਲ ਕੀਤੀ ਸੀ, ਮਿਸ਼ਰਾ ਜੀ ਜਿਹੜੇ CICU ਦੇ ਪ੍ਰਧਾਨ ਨੇ, ਉਹ ਕਹਿੰਦੇ ਕਿ ਇੱਥੇ Punjab ਦੇ ਵਿੱਚ ਲਾਅ ਐਂਡ ਆਰਡਰ ਦੀ, ਉਹਨਾਂ ਨੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਕਹਿੰਦੇ Punjab 'ਚ ਲਾਅ ਐਂਡ ਆਰਡਰ ਦੀ ਸਥਿਤੀ, ਹਾਲਾਂਕਿ ਉਹਨਾਂ ਨੇ ਕਿਹਾ ਪਿਛਲੇ 10 ਸਾਲਾਂ ਤੋਂ ਵੀ ਇੰਨੀ ਬੱਤਰ ਹੋਣ ਜਾ ਰਹੀ ਹੈ 10 ਸਾਲਾਂ 'ਚ।
ਸਟੇਟਾਂ ਦੇ ਵਿੱਚ
ਅਸੀਂ ਕੱਲ ਵੀ ਇਹ ਸਵਾਲ ਚੁੱਕਿਆ, 10 ਸਾਲਾਂ ਦਾ ਮਤਲਬ ਇਹ ਹੋ ਗਿਆ ਕਿ 5 ਸਾਲ ਕਾਂਗਰਸ ਦੇ ਵੀ ਆਏ ਹੈ ਤੇ 5 ਸਾਲ ਭਾਜਪਾ ਤੇ ਅਕਾਲੀਆਂ ਦੇ ਵੀ ਆਏ ਨੇ ਤੇ 9 ਮਹੀਨੇ ਤੁਹਾਡੇ ਵੀ ਆਏ ਨੇ। ਉਹਨਾਂ ਨੇ ਕਿਹਾ ਕਿ 10 ਸਾਲ ਇਹ ਵੀ ਹੁਣ ਪਹਿਲਾਂ ਜਿਹੜਾ ਯੂਪੀ ਸੀ ਹੁਣ ਉਹ ਨਹੀਂ ਰਿਹਾ, ਕਿਉਂਕਿ ਉਹਨਾਂ ਨੇ ਉਧਰਲੇ ਪਾਸੇ ਯੋਗੀ ਦੀ ਤਾਰੀਫ ਵੀ ਕੀਤੀ ਕਿ ਉਧਰ ਹੁਣ ਉਹ ਰੰਗਦਾਰੀ ਤੇ ਉਹ ਵਾਲਾ ਮਾਹੌਲ ਨਹੀਂ ਰਿਹਾ, ਇੱਕ ਸੁਖਾਵਾਂ ਮਾਹੌਲ ਦੇ ਦਿੱਤਾ, ਤਾਂ ਕਰਕੇ ਅਸੀਂ Punjab ਛੱਡ ਕੇ ਯੂਪੀ ਜਾਣਾ ਚਾਹੁੰਦੇ ਹਾਂ।
ਕਿ ਅਸੀਂ ਯੂਪੀ ਤੋਂ ਹੀ ਆਏ ਸੀ, 50 ਸਾਲ ਪਹਿਲਾਂ ਅਸੀਂ ਯੂਪੀ ਤੋਂ ਆਏ, ਅਸੀਂ ਇੱਥੇ ਸਾਰਾ ਕੁਝ ਕੀਤਾ, ਪਰ ਯੂਪੀ ਜਿਹੜੇ ਡਰ ਤੋਂ ਅਸੀਂ ਛੱਡ ਕੇ ਤੇ Punjab 'ਚ ਵਸੇ ਸੀ, ਹੁਣ ਸਾਨੂੰ ਯੂਪੀ ਦੇ ਵਿੱਚ ਯੋਗੀ ਬੜਾ ਵਧੀਆ ਮਾਹੌਲ ਦੇ ਰਹੇ ਨੇ। ਉਹਨਾਂ ਨੇ ਗਿਣਾਇਆ ਵੀ ਸਬਸਿਡੀ ਵਗੈਰਾ ਤੇ ਉਹ ਖਾਸ ਕਰ ਉਹਨਾਂ ਨੇ ਕਿਹਾ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਉਹਨਾਂ ਨੇ ਬਣਾਈ ਹੈ, ਜਿਵੇਂ ਉਹਨਾਂ ਨੇ ਨੱਥ ਪਾਈ ਹੈ ਗੈਂਗਸਟਰਸ ਤੇ ਇਹਨਾਂ ਤੇ ਬਾਹੂਬਲੀਆਂ ਦੇ, ਉੱਥੇ ਆਪਾਂ ਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਰੰਗਦਾਰੀ ਬੜੀ ਚੱਲਦੀ ਸੀਗੀ, ਤੇ ਉਹ ਉਸ ਨੂੰ ਲੈ ਕੇ ਉਹਨਾਂ ਨੇ ਇਹ ਬਿਆਨ ਦਿੱਤਾ। ਤੇ ਯਾਨੀ ਕਿ Punjab ਨੂੰ ਉਹਨਾਂ ਨੇ ਵੀ ਕਟਘਰੇ 'ਚ ਖੜਾ ਕਰ ਦਿੱਤਾ ਵੀ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਉਸ ਤਰੀਕੇ ਨਾਲ ਨਹੀਂ ਕਿ ਇੱਕ ਇੰਡਸਟਰੀਲਿਸਟ ਕਿ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਕਹਿੰਦੇ ਫਿਰੌਤੀਆਂ ਦੇ ਫੋਨ ਆ ਰਹੇ ਨੇ, ਸਾਰਾ ਕੁਝ। ਹਾਲਾਂਕਿ ਆਪਾਂ ਦੇਖਿਆ ਵੀ ਹੈ ਸੰਦੀਪ ਜੀ, ਕਿਸ ਤਰੀਕੇ ਨਾਲ ਟਿੰਮੀ ਦਾ ਕਤਲ ਹੁੰਦਾ ਹੈ ਨਕੋਦਰ ਦੇ ਵਿੱਚ ਤੇ ਕਿਸ ਤਰੀਕੇ ਨਾਲ ਉਹ ਸਾਰੀਆਂ ਚੀਜ਼ਾਂ ਹਾਲੇ ਵਾਪਰ ਰਹੀਆਂ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਵੀਰ ਜੀ, ਮੈਂ ਨਹੀਂ ਕਹਿੰਦਾ ਕਿ ਕੋਈ ਘਟਨਾ ਨਹੀਂ ਵਾਪਰੀ। ਜੇਕਰ ਇੱਕ ਅੱਧੀ ਘਟਨਾ ਵਾਪਰੀ ਹੈ ਤਾਂ ਉਹਦੇ ਨਾਲ ਇਹ ਨਹੀਂ ਹੋ ਗਿਆ ਕਿ ਸੂਬੇ ਦਾ ਅਮਨੋਅਮਾਨ ਖਰਾਬ ਹੋ ਗਿਆ, ਸੂਬੇ ਦਾ ਮਾਹੌਲ ਖਰਾਬ ਹੋ ਗਿਆ। ਇੱਥੇ ਕੀ ਹੈ, ਪ੍ਰਵਾਸੀ ਇੱਥੋਂ ਛੱਡ ਕੇ ਜਾ ਰਹੇ ਨੇ, ਇੰਡਸਟਰੀਅਲਿਸਟ ਛੱਡ ਕੇ ਜਾ ਰਹੇ ਨੇ। ਠੀਕ ਹੈ, ਕਰ ਸਕਦੇ ਨੇ। ਉਹਨਾਂ ਨੇ ਆਪ ਹੀ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਿਹਾ ਸੀ ਯੂਪੀ ਤੋਂ ਆ ਕੇ Punjab ਚ ਆਏ ਸੀ ਤੇ ਹੁਣ ਅਸੀਂ ਵਾਪਸ ਯੂਪੀ ਦੇ ਵਿੱਚ ਜਾ ਰਹੇ ਹਾਂ, ਯੋਗੀ ਸਾਹਿਬ ਸਾਨੂੰ ਉੱਥੇ ਵਧੀਆ ਸਹੂਲਤਾਂ ਦੇ ਰਹੇ ਨੇ, ਤੇ ਇਹ ਉਹਨਾਂ ਦਾ ਆਪਣਾ ਅਧਿਕਾਰ ਹੈ ਕਿ ਉਹ Punjab 'ਚ ਫੈਕਟਰੀ ਲਗਾਉਣਗੇ ਕਿ ਜਾਂ ਉੱਥੇ ਲਗਾਉਣਗੇ। ਇੱਕ ਅੱਧੀ ਘਟਨਾ ਨਾਲ ਇੰਨਾ ਕੋਈ ਵੱਡਾ ਨਹੀਂ ਹੋ ਗਿਆ ਹੈਗਾ ਕਿ Punjab ਦੀ ਅਮਨੋ ਅਮਾਨ ਦੀ ਸਥਿਤੀ ਖਰਾਬ ਹੋ ਗਈ ਹੈ ਕਿ ਲੋਕ ਇੱਥੋਂ ਜਾ ਰਹੇ ਨੇ। ਇਹ ਮੈਂ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਵਿਰੋਧੀ ਧਿਰਾਂ Punjab ਦੇ ਜਿਹੜਾ ਮਾਹੌਲ ਹੈ, ਜਿਨ੍ਹਾਂ ਨੂੰ ਇਹ ਹਜਮ ਨਹੀਂ ਹੋ ਰਿਹਾ ਕਿ ਆਮ ਆਦਮੀ ਪਾਰਟੀ Punjab ਦੀ ਸੱਤਾ ਤੇ ਆਈ ਆ, Punjab ਦੇ ਲੋਕ ਕਰ ਰਹੀ ਹੈ, Punjab ਦੇ ਨੌਜਵਾਨਾਂ ਲਈ ਕੰਮ ਕਰ ਰਹੀ ਹੈ। ਅੱਜ ਵੀ ਮਾਰਕ ਚ ਨੌਜਵਾਨ ਮਾਰਕਫੈੱਡ ਦੇ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਲਗਾਤਾਰ ਨੌਜਵਾਨ ਵੀਰਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਹਰ ਪ੍ਰਕਾਰ ਦੀ ਸੁਵਿਧਾ Punjab ਦੇ ਆਮ ਦੇਣ ਵਾਸਤੇ ਸਰਦਾਰ ਭਗਵੰਤ ਸਿੰਘ ਦਿਨ ਰਾਤ ਕੰਮ ਕਰ ਰਹੇ ਨੇ, Punjab ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਨ ਜੋਗਾ ਬਣਾ ਰਹੇ ਨੇ। ਤਾਂ ਵਿਰੋਧੀ ਧਿਰਾਂ ਜੋ ਕਹਿੰਦੀ ਆ, ਅਸੀਂ ਉਹਨਾਂ ਵੱਲ ਨਹੀਂ ਦੇਖਦੇ। ਉਹ ਇੱਕ ਸਲੋਗਨ ਹੈ ਨਾ ਕਿ ਹਮ ਕੰਮ ਕਰਤੇ ਰਹੇ ਉਹ ਪਰੇਸ਼ਾਨ ਕਰਤੇ, ਤਾਂ ਉਹਨਾਂ ਨੇ ਸਾਨੂੰ ਪਰੇਸ਼ਾਨ ਕਰੀ ਜਾਣਾ, ਅਸੀਂ ਉਹਨਾਂ ਵੱਲ ਧਿਆਨ ਨਹੀਂ ਦੇਣਾ, ਅਸੀਂ ਆਪਣਾ ਕੰਮ ਕਰ। Punjab ਦੇ ਜਿਹੜੀ ਸਾਡੀ 3 ਕਰੋੜ ਜਨਤਾ ਹੈਗੀ ਆ, ਉਹਨਾਂ ਨੂੰ ਜੋ ਸੁੱਖ ਸੁਵਿਧਾਵਾਂ ਦੇਣੀਆਂ, ਜੋ ਸਹੂਲਤਾਂ ਦੇਣੀਆਂ, ਜੋ ਅਸੀਂ ਗਰੰਟੀਆਂ ਕੀਤੀਆਂ ਉਹ ਉਹਨਾਂ ਨੂੰ ਦੇਣੀ। ਔਰ ਅਸੀਂ Punjab ਦੀਆਂ ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ, ਸਾਡੀਆਂ ਮਾਤਾਵਾਂ ਬੇਟੀਆਂ ਨੇ, ਉਹਨਾਂ ਨੂੰ ਜਿਹੜਾ ਅਸੀਂ ਵਾਅਦਾ ਕੀਤਾ 1000 ਰੁਪਏ ਦੇਣ ਵਾਲਾ, ਉਹ ਬੜੀ ਜਲਦੀ ਅਸੀਂ ਲਾਗੂ ਕਰਨ ਜਾ ਰਹੇ ਹਾਂ। ਤਾਂ ਵਿਰੋਧੀ ਧਿਰਾਂ ਜੋ ਕਹਿ ਰਹੀਆਂ ਨੇ, ਤਾਂ ਮੇਰਾ ਤਾਂ ਹਿਸਾਬ ਇਹੀ ਹੈ ਕਿ ਇੱਕ ਕੰਨ ਚੋਂ ਸੁਣ ਕੇ ਦੂਜੇ ਕੰਨ ਚੋਂ ਕੱਢਿਆ ਜਾਏ। ਅਸੀਂ ਆਪਣਾ ਕੰਮ ਕਰੀਏ। ਆਪਣੀ Punjab ਦੀ ਜਨਤਾ ਨੇ ਜਿਹਨੇ ਸਾਨੂੰ ਵੱਡਾ ਮੈਂਡੇਟ ਦੇ ਕੇ Punjab ਦੀ ਸੱਤਾ ਤੇ ਕਾਬਜ਼ ਕੀਤਾ ਹੈ, ਸਾਨੂੰ ਇਸ ਲਾਇਕ ਬਣਾਇਆ ਕਿ ਅਸੀਂ Punjab ਦਾ ਰਾਜ ਭਾਗ ਚਲਾ ਸਕੀਏ, ਅਸੀਂ ਉਹਨਾਂ ਨੂੰ ਦੇਖਣ ਵਾਸਤੇ, ਉਹਨਾਂ ਦੀ ਸੁੱਖ ਸੁਵਿਧਾਵਾਂ ਵਾਸਤੇ ਦਿਨ ਰਾਤ ਕੰਮ ਕਰ ਰਹੇ ਹਾਂ ਔਰ Punjab ਤਰੱਕੀਆਂ ਦੀ ਲੀਹਾਂ ਤੇ ਅੱਗੇ ਵਧ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ।
ਬਿਲਕੁਲ ਸੰਦੀਪ ਜੀ, ਉਧਰੋਂ ਪਾਕਿਸਤਾਨ ਵਾਲੇ ਪਾਸੋਂ ਡਰੋਨ ਦੀ ਆਵਾਜਾਈ ਬਹੁਤ ਹੋ ਗਈ ਹੈ। ਡਰੋਨ ਨਾਲ ਘੁਸਪੈਠ ਜ਼ਿਆਦਾ ਮਤਲਬ ਵਧਾ ਦਿੱਤੀ ਹੈ, ਉਹਦੀ ਫ੍ਰੀਕੁਐਂਸੀ ਜ਼ਿਆਦਾ ਵਧਾ ਦਿੱਤੀ ਹੈ। ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਾਕਿਸਤਾਨ 'ਚ ਬੈਠੇ ਹੁਣ ਆਪਾਂ ਜਿਹੜੇ ਪਿਛਲੀ ਵਾਰਦਾਤਾਂ ਹੋਈਆਂ, ਉਹਦੇ 'ਚ ਆਖਰਕਾਰ ਇਹ ਨਿਕਲ ਕੇ ਆਂਦਾ ਹੈ ਕਿ ਗੈਂਗਸਟਰ ਨੂੰ ਇੱਥੋਂ ਦਾ ਜਿਹੜਾ ਨੌਜਵਾਨ ਹੈ, ਉਹਨਾਂ ਨੂੰ ਪਾਕਿਸਤਾਨ 'ਚ ਬੈਠੇ ਏਜੰਸੀ ਰਿੰਦਾ ਵਰਗੇ ਉਹ ਕੰਟਰੋਲ ਕਰ ਰਹੇ ਨੇ। ਉਵੇਂ ਬ੍ਰੇਨ ਵਾਸ਼ ਕਰਨਾ, ਪ੍ਰਦੀਪ ਕੁਮਾਰ ਵਾਲੇ ਕੇਸ 'ਚ ਦੇਖ ਲਓ, ਟਿੰਮੀ ਵਾਲੇ ਕੇਸ 'ਚ ਦੇਖ ਲਓ, ਲਗਭਗ ਮਤਲਬ ਬਾਹਰ ਬੈਠੇ ਹੁੰਦੇ ਨੇ ਮਾਸਟਰਮਾਈਂਡ, ਤਾਂ ਇੱਥੋਂ ਦੇ ਯੁਵਾ ਤੇ ਇੱਥੋਂ ਦੇ ਲੋਕ ਮਤਲਬ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਉਹ ਡਰਾਈਵ ਕਰ ਰਹੇ ਨੇ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਵਿਰੋਧੀ ਮੁਲਕ ਹੈ ਸਾਡਾ ਪਾਕਿਸਤਾਨ, ਉਹਨਾਂ ਦੀ ਜਿਹੜੀ ਕਾਰਵਾਈਆਂ ਨੇ, ਉਹ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਨੇ, ਅਸੀਂ ਤਾਂ ਦੇਖੋ ਉਹਨਾਂ ਨੂੰ ਨੱਥ ਨਹੀਂ ਪਾ ਸਕਦੇ ਨਾ। ਉਹ ਬਾਰਡਰ ਦੇ ਵਿੱਚ ਆਪਣੇ ਏਰੀਏ 'ਚੋਂ ਬਹਿ ਕੇ ਡਰੋਨ ਉਡਾਉਂਦੇ ਨੇ, ਸਾਡੇ ਵੱਲ ਨਸ਼ੇ ਦੀ ਖੇਪ ਸਿੱਟ ਰਹੇ ਨੇ, ਹਥਿਆਰ ਸਿੱਟ ਰਹੇ ਨੇ। ਤਾਂ ਵਿਰੋਧੀ ਕਾਰਵਾਈ ਦਾ ਅਸੀਂ ਮੁਲਕ ਕਰ ਰਿਹਾ ਨਾ ਜੀ, ਤਾਂ ਉਹਨੂੰ ਰੋਕਣ ਦਾ ਕੰਮ ਸਾਡੇ ਬਾਰਡਰ ਦੇ ਉੱਤੇ ਮੁਸਤੈਦ ਸਾਡੀ BSF ਵੀ ਹੈਗੀ ਹੈ, ਸਾਡੀ Punjab ਪੁਲਿਸ ਵੀ ਹੈਗੀ ਹੈ। ਤਾਂ ਜਿੰਨੀ ਕੁ ਮੁਸਤੈਦੀ ਨਾਲ ਉਹ ਕੰਮ ਕਰ ਰਹੇ ਨੇ, ਕੋਈ ਨਸ਼ੇ ਦੀ ਖੇਪ ਹੈ ਜਾਂ ਹੁਣ ਵੀ ਪਿੱਛੇ ਪਰਸੋਂ ਦੀ ਗੱਲ ਹੈ ਕਿ ਡਰੋਨ ਨੂੰ ਮਾਰ ਸਿੱਟਿਆ ਗਿਆ ਔਰ 25 ਕਿਲੋ ਦੇ ਕਰੀਬ ਹੈਰੋਇਨ ਪਕੜੀ ਗਈ। ਤਾਂ ਇਹ ਮੁਸਤੈਦੀ ਦਾ ਹੀ ਨਤੀਜਾ ਹੈਗਾ ਕਿ ਕੋਈ ਵੀ ਨਸ਼ੇ ਦੀ ਖੇਪ ਹੈ ਜਾਂ ਕੋਈ ਹਥਿਆਰ ਹੈ, ਉਹ Punjab 'ਚ ਨਹੀਂ ਦਾਖਲ ਹੋਣ ਦਿੱਤਾ ਜਾ ਰਿਹਾ। ਬਾਰਡਰ ਦੀ ਬਿਲਕੁਲ ਸਹੀ ਢੰਗ ਨਾਲ ਨਿਗਰਾਨੀ ਕੀਤੀ ਜਾ ਰਹੀ ਹੈ ਸਾਡੀ BSF ਵੱਲੋਂ, ਸਾਡੇ Punjab ਪੁਲਿਸ ਵੱਲੋਂ। ਔਰ ਅੱਜ ਸਰਚ ਆਪਰੇਸ਼ਨ ਚਲਾਇਆ ਗਿਆ ਜਿਹੜਾ ਤੁਸੀਂ ਕਹਿ ਰਹੇ ਹੋ, ਤਾਂ ਇਹ ਇਹੀ ਹੈ ਕਿ Punjab ਦੀ ਜਨਤਾ ਅਮਨੋ ਅਮਾਨ ਨਾਲ ਰਹੇ, ਸ਼ਾਂਤੀ ਨਾਲ ਰਹੇ, ਲੋਕਾਂ 'ਚ ਵਿਸ਼ਵਾਸ ਬਹਾਲ ਰਹੇ ਸਰਕਾਰ ਪ੍ਰਤੀ ਕਿ ਸਰਕਾਰ ਵਧੀਆ ਢੰਗ ਨਾਲ ਕੰਮ ਕਰ ਰਹੀ ਹੈ ਔਰ Punjab ਇੱਕ ਸ਼ਾਂਤਮਈ ਸੂਬਾ ਹੈ।
ਪਰ ਸੰਦੀਪ ਜੀ, ਚਿੱਟੇ ਨੂੰ ਲੈ ਕੇ ਕੀ ਦੇਖਦੇ ਹੋ? ਕਿਉਂਕਿ ਕੋਈ ਵੀ ਦਿਨ ਇਹੋ ਜਿਹਾ ਨਹੀਂ ਆਉਂਦਾ ਜਿਸ ਦਿਨ ਤਸਵੀਰਾਂ ਨਾ ਸਾਂਝੀਆਂ ਕਰਨੀਆਂ ਪੈਣ, ਜਿਸ ਦਿਨ ਤਸਵੀਰਾਂ ਇਹੋ ਜਿਹੀਆਂ ਨਾ ਆਉਣ ਕਿ ਜਾਂ ਤਾਂ ਓਵਰਡੋਜ਼ ਨਾਲ ਕਿਸੇ ਦੀ ਮੌਤ ਦੀ ਖਬਰ ਆਉਂਦੀ ਹੈ, ਕਿਸੇ ਕੋਈ ਪੁੱਤ ਉਹ ਚਿੱਟੇ ਦੀ ਭੇਂਟ ਚੜ ਜਾਂਦਾ, ਜਾਂ ਕਿਤੇ ਨਾ ਕਿਤੇ ਇਹੋ ਜਿਹੀ ਖਬਰ ਆਉਂਦੀ ਹੈ ਕਿ ਚਿੱਟੇ ਦੇ ਵਿੱਚ ਓਵਰਡੋਜ਼ ਦੇ ਨਾਲ ਉਹ ਸੜਕਾਂ ਤੇ ਜਾਂ ਖੇਤਾਂ ਦੇ ਵਿੱਚ ਉਵੇਂ ਲੇਟਿਆ ਹੋਇਆ ਦਿਖਦਾ। ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਚਿੱਟੇ ਤੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਕਿ ਆਹ 8-9 ਮਹੀਨਿਆਂ ਦੇ ਵਿੱਚ ਕੋਈ ਸੁਧਾਰ ਆਇਆ? ਕਿਉਂਕਿ ਤਸਵੀਰਾਂ ਨਹੀਂ ਇਹ ਬਿਆਨ ਕਰਦੀਆਂ।
ਇਹ ਸੁਧਾਰ ਹੀ ਹੈ। ਦੇਖੋ ਸੁਰਿੰਦਰ ਵੀਰ ਜੀ, ਜਿਹੜਾ 25 ਕਿਲੋ ਦੇ ਕਰੀਬ ਹੀਰੋਇਨ ਪਕੜੀ ਗਈ ਹੈ, 25 ਕਿਲੋ ਦੇ ਕਰੀਬ ਹੀਰੋਇਨ ਨਾ ਪਕੜੀ ਜਾਂਦੀ, ਨਾ ਡਰੋਨ ਨੂੰ ਸਿੱਟਿਆ ਜਾਂਦਾ, ਇਹ ਫਿਰ ਜਾ ਕੇ ਜਿਹੜੇ ਨਸ਼ਾ ਤਸਕਰ ਹੈਗੇ ਆ ਉਹ Punjab ਦੇ ਵੱਖ-ਵੱਖ ਇਲਾਕਿਆਂ 'ਚ ਫੈਲਾਉਂਦੇ, ਇਹਨਾਂ ਨੂੰ, ਉਹਨਾਂ ਨੂੰ ਦਿੰਦੇ, ਉਹਨਾਂ ਦੇ ਖੂਨ 'ਚ ਵੱਸਦੀ, ਉਹ ਨਸ਼ਾ ਕਰਦੇ ਔਰ ਕਾਲ ਦਾ ਗਰਾਸ ਬਣਦੇ। ਇਹੀ ਹੈ ਕਿ ਸਰਕਾਰ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ, ਚਿੱਟੇ ਪਾਈ ਜਾ ਰਹੀ ਹੈ। ਜਿਹੜੇ ਦੁਸ਼ਮਣ ਹੈ Punjab ਦੀ ਦੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਤਾਂ ਸਰਕਾਰ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਔਰ Punjab ਅੱਗੇ ਵਧ ਰਿਹਾ। Punjab ਨੂੰ ਨਸ਼ੇ ਦੇ ਵਿੱਚ ਜਿਹੜਾ ਧੱਕਣ ਦਾ ਕੰਮ ਕੀਤਾ ਪਿਛਲੀਆਂ ਸਰਕਾਰਾਂ ਨੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਉਹਨੂੰ ਬਾਹਰ ਦਾ ਕੰਮ ਕਰ ਰਹੀ ਹੈ। ਨੌਜਵਾਨ ਸਾਡੇ ਨੌਕਰੀਆਂ ਤੇ ਜਾਣਗੇ, ਆਪਣੇ ਪਰਿਵਾਰਾਂ ਨੂੰ ਪਾਲਣਗੇ, ਉਹ ਵਿਹਲੇ ਨਹੀਂ ਬੈਠਣਗੇ, ਉਹਨਾਂ ਦਾ ਦਿਮਾਗ ਨਹੀਂ ਭਟਕਣਗੇ, ਉਹ ਨਸ਼ੇ ਵੱਲ ਨਹੀਂ ਜਾਣਗੇ। ਤਾਂ ਲਗਾਤਾਰ ਨੌਜਵਾਨੀ ਨੂੰ ਨੌਕਰੀ ਦੇਣ ਦੇ ਕੰਮ ਵੀ ਕੀਤੇ ਜਾ ਰਹੇ ਹਨ। ਤਾਂ Punjab Punjab ਹੋਰ ਦੇਖੋ, ਸਮਾਂ ਥੋੜਾ ਜਿਹਾ ਇਹ ਹੈ, ਇਹ ਨਹੀਂ ਸਾਨੂੰ 8-9 ਮਹੀਨੇ ਹੋਏ ਅਸੀਂ ਬਹੁਤ ਕੁਝ ਠੀਕ ਕਰਤਾ, ਤਾਂ Punjab 5 ਸਾਲ ਦਾ ਪੂਰਾ ਸਮਾਂ ਔਰ Punjab ਨੂੰ ਵਧੀਆ ਖੁਸ਼ਹਾਲ ਤੇ ਰੰਗਲਾ ਬਣਾਵਾਂਗੇ ਤਾਂ ਕਿ Punjab ਆਪਣੀ ਪੁਰਾਣੀ ਸ਼ਾਨ ਬਹਾਲ ਕਰ ਸਕੇ, Punjab ਖੇਡਾਂ ਵਾਲਾ Punjab ਬਣ ਸਕੇ, Punjab ਛਿੰਝਾਂ ਵਾਲਾ Punjab ਬਣ ਸਕੇ, Punjab ਮੇਲਿਆਂ ਵਾਲਾ Punjab ਬਣ ਸਕੇ, Punjab ਭੰਗੜੇ ਵਾਲਾ Punjab ਬਣ ਸਕੇ। ਔਰ Punjab ਉਸੇ ਚੀਜ਼ ਵੱਲ ਵਧ ਰਿਹਾ ਹੈਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਵਧੀਆ ਵਧੀਆ ਕੰਮ ਹੋ ਰਿਹਾ ਔਰ Punjab ਨੂੰ ਅੱਗੇ ਲੈ।
ਕੁਝ ਤਕਨੀਕੀ ਕਾਰਨਾਂ ਦੇ ਕਾਰਨ ਸੰਦੀਪ ਜੀ ਨਾਲ ਸਾਡਾ ਹੁਣ ਰਾਬਤਾ ਨਹੀਂ ਹੋ ਪਾ ਰਿਹਾ ਤੇ ਇਹ ਸੀ ਅੱਜ ਦਾ ਨਜ਼ਰੀਆ। ਕੱਲ ਫਿਰ ਮਿਲਾਂਗੇ ਕਿਸੇ ਹੋਰ ਖਬਰ ਤੇ ਨਜ਼ਰ ਲੈ ਕੇ ਨਜ਼ਰੀਆ ਬਿਯੋਂਡ ਦਾ ਵਿੱਚ। ਤਦ ਤੱਕ ਦਿਓ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।